ਬਾਣੀ ਕੇ ਬੋਹਿਥ ਗੁਰੂ, ਨਾਮ ਕੇ ਜਹਾਜ਼ ਗੁਰੂ, ਸ਼ਹੀਦਾਂ ਦੇ ਸਿਰਤਾਜ ਗੁਰੂ ਪੰਜਵੇਂ ਪਾਤਸ਼ਾਹ। ਗੁਰੂ ਜੀ ਦੀ ਬਾਣੀ ਆ। ਇੱਕ ਸ਼ਬਦ ਨੂੰ ਗਾਇਨ ਕਰਨਾ, ਇੱਕ ਸ਼ਬਦ ਨੂੰ ਕਥਨ ਕਥਾ ਵਿਚਾਰ ਕਰਨੀ, ਜੋ ਆਪਾਂ ਹੁਣ ਗੁਰੂ ਮਹਾਰਾਜ ਕਿਰਪਾ ਕਰ ਰਹੇ ਆ, ਇਹ ਇਹ ਮਰਜ਼ਾਦਾ। ਇੱਥੇ ਮਹਾਰਾਜ ਕਹਿੰਦੇ, ਹੇ ਜੀਵ, ਕੀ ਕਹਿੰਦੇ? ਪਾਤਸ਼ਾਹ ਨੇ ਦੱਸਿਆ, ਕਹਿੰਦੇ ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਣੀ। ਹੇ ਜੀਵ, ਜਿਹੜੀ ਆ ਸਾਨੂੰ ਸਾਰਾ ਕੁਝ ਨਜ਼ਰ ਆਉਂਦਾ, ਦਿਖ ਰਿਹਾ, ਇਹ ਆਪਾਂ ਕਹਿੰਦੇ ਆ ਵੀ ਆਪਣਾ ਮੇਰ ਆ। ਹਰ ਚੀਜ਼ ਤੇ ਬੰਦਾ ਮਿਹਰ ਕਰਦਾ, ਇਹ ਮੇਰਾ ਘਰ ਆ, ਇਹ ਮੇਰਾ ਪਰਿਵਾਰ ਆ, ਇਹ ਮੇਰਾ ਪਿਤਾ, ਇਹ ਮੇਰੀਆਂ ਧੀਆਂ, ਇਹ ਮੇਰੇ ਬੱਚੇ ਆ, ਇਹ ਮੇਰੇ ਮਾਪੇ ਆ, ਇਹ ਮੇਰੇ ਭਰਾ ਆ, ਮੇਰੀ ਜ਼ਮੀਨ ਜਾਇਦਾਦ ਆ, ਆ ਮੇਰੀ ਗੱਡੀ ਮੋਟਰ ਹੈ, ਆ ਮੇਰੇ ਗਹਿਣੇ ਗੱਟੇ ਆ, ਆ ਮੇਰਾ ਸਾਰਾ ਧਾਮ ਧਾਮ ਜੋ ਹੈ। ਫਿਰ ਗਾਂਹ ਆ ਸਾਡਾ ਅਸਥਾਨ ਹੈ, ਆ ਸਾਡੀ ਗੱਡੀ ਹੈ, ਆ ਸਾਡਾ ਰਸਤਾ ਵਾ, ਆ ਸਾਡਾ ਨਗਰ ਹੈ, ਆ ਸਾਡਾ ਪ੍ਰਾਂਤ ਹੈ, ਆ ਸਾਡਾ ਦੇਸ਼ ਹੈ, ਇੱਥੇ ਅਸੀਂ ਰਹਿਣਾ, ਆ ਕਰਨਾ। ਇਹ ਮਹਾਰਾਜ ਕਹਿੰਦੇ, ਹੇ ਜੀਵ, ਇਹ ਸਾਰਾ ਕੁਝ ਜੋ ਤੈਨੂੰ ਨਜ਼ਰ ਆ ਰਿਹਾ ਤੇਰਾ ਦਿਖਦਾ, ਇੱਕ ਦਿਨ ਸਾਰਾ ਕੁਝ ਛੱਡ ਜਾਣਾ, ਕਿਉਂਕਿ ਇੱਥੇ ਤੇਰਾ ਕੁਛ ਨਹੀਂਗਾ। ਤੂੰ ਕਰਮ ਕਰਨ ਲਈ ਆਇਆ, ਕਰਮ ਦਾ ਫਲ ਮਿਲਣਾ। ਹੁਣ ਕਰਮ ਦਾ ਫਲ ਕੀ ਹੈ? ਆਪਾਂ ਖੇਤੀ ਹੈ, ਜ਼ਮੀਨ ਹੈ, ਉੱਥੇ ਖੇਤੀ ਕਰਦੇ ਆ। ਕਿਹਦੀ ਹੈ ਜ਼ਮੀਨ? ਪਤਾ ਨਹੀਂ ਲੱਖਾਂ ਕਰੋੜਾਂ ਲੋਕ ਉੱਥੇ ਧਾਨ ਪੈਦਾ ਕਰ ਕਰਕੇ ਚਲੇ ਗਏ, ਲੱਖਾਂ ਮਾਲਕ ਹੋ ਗਏ। ਪੰਜਾਂ ਸੱਤਾਂ ਦਸਾਂ ਸਾਲਾਂ ਬਾਅਦ ਕਾਗਜ਼ਾਂ ਦੇ ਵਿੱਚ ਨਾਂ ਤਬਦੀਲ ਹੋ ਜਾਂਦਾ। ਪਤਾ ਨਹੀਂ ਕਿੱਥੇ ਕੀ ਹੈ, ਕੀ ਬਣ ਜਾਣਾ। ਜਿੱਥੇ ਪਿੰਡ ਵਸੇ ਪਏ ਆ, ਉੱਥੇ ਕਿਸੇ ਸਮੇਂ ਖੇਤ ਹੁੰਦੇ, ਜਿੱਥੇ ਅੱਜ ਖੇਤ ਆ, ਕਿਸੇ ਸਮੇਂ ਨਗਰ ਹੁੰਦੇ। ਇਹ ਦੁਨੀਆ ਜੋ ਕੁਝ ਦੇਂਦਾ ਵਾ, ਇਹ ਸੱਤ ਨਹੀਂ, ਅਸੱਤ ਹੈ। ਅਸੱਤ ਦਾ ਮਤਲਬ ਇਹ ਮਾਇਆ ਵੀ ਹੈ, ਇਹ ਪਰਮਾਤਮਾ ਦੀ ਮਾਇਆ ਸਾਨੂੰ ਨਜ਼ਰ ਆਉਂਦਾ, ਇਹ ਸੱਤ ਨਹੀਂਗਾ, ਇਹ ਸਾਰਾ ਕੁਝ ਮਾਇਆ। ਇਥੋਂ ਤੱਕ ਕਿ ਆ ਸਾਡਾ ਸਰੀਰ ਵੀ ਮਾਇਆ ਵੀ ਹੈ, ਇਹ ਇਸ ਲੋਕ ਤੱਕ ਸੰਬੰਧਿਤ ਹੈ। ਜਿੱਦੇ ਸਾਡਾ ਸਮਾਂ ਪੂਰਾ ਹੋ ਗਿਆ, ਇਹਦੇ ਵਿੱਚੋਂ ਜੀਵ ਆਤਮਾ ਉਡਾਰੀ ਮਾਰ ਜੂਗੀ ਤੇ ਤਨ ਵੀ ਇੱਥੇ ਰਹਿ ਜੂਗਾ, ਧਨ ਵੀ ਇੱਥੇ ਰਹਿ ਜੂਗਾ, ਪ੍ਰਾਪਰਟੀਆਂ ਵੀ ਇੱਥੇ, ਸਾਰਾ ਕੁਝ ਮਹਾਰਾਜ ਕਹਿੰਦੇ ਇੱਥੇ ਰਹਿ ਜਾਣਾ। ਇਸ ਕਰਕੇ ਕਿਹਾ ਪਾਤਸ਼ਾਹ ਨੇ, ਜੇਤੀ ਸਮਗਰੀ ਦੇਖੋ ਰੇ ਨਰ ਤੇਤੀ ਹੀ ਛੱਡ ਜਾਣੀ। ਜਿੰਨਾ ਕੁਝ ਤੁਹਾਡੇ ਨਜ਼ਰ ਆਉਂਦਾ, ਚਾਹੇ ਆਪਣਾ ਵਾ, ਚਾਹੇ ਪਰਾਇਆ ਵਾ, ਚਾਹੇ ਕਿਸੇ ਦਾ, ਸਾਰਾ ਕੁਝ ਇੱਥੇ ਰਹਿ ਜਾਣਾ, ਛੱਡ ਕੇ ਚਲਿਆ ਜਾਵੇਗਾ। ਫਿਰ ਹੁਣ ਦੂਜਾ ਪੱਖ ਕੀ ਰਹਿ ਗਿਆ? ਮਹਾਰਾਜ ਕਹਿੰਦੇ, ਰਾਮ ਨਾਮ ਸੰਗ ਕਰ ਵਿਵਹਾਰਾ, ਪਾਵਹਿ ਪਦ ਨਿਰਵਾਣੀ। ਪਰਮੇਸ਼ਰ ਦੇ ਨਾਮ ਦਾ ਵਿਹਾਰ ਕਰ, ਵਣਜ ਕਰ, ਵਪਾਰ ਕਰ। ਜਿਹੜਾ ਵਾਹਿਗੁਰੂ ਦੇ ਨਾਮ ਦਾ ਵਿਹਾਰ ਆ ਨਾ, ਵਿਹਾਰ ਦਾ ਮਤਲਬ ਕਾਰਜ ਆ। ਅਸੀਂ ਕਹਿੰਦੇ ਆ ਮੇਰਾ, ਕਹੋ ਵੀ ਵਾਹਿਗੁਰੂ ਮੇਰਾ, ਮੈਂ ਵਾਹਿਗੁਰੂ ਦਾ ਆ, ਪਰਮੇਸ਼ਰ ਦੀਆਂ ਬਖਸ਼ਿਸ਼ਾਂ ਨੇ। ਜੋ ਵੀ ਕਾਰਜ ਹੋ ਰਹੇ ਐ, ਸਾਰੇ ਵਿਵਹਾਰ ਪ੍ਰਭੂ ਨੂੰ ਸਮਰਪਿਤ ਕਰਕੇ ਕਰ ਲਾ।